ਇਸ ਸੰਬੰਧ ਦੇ ਵਿੱਚ ਸਾਡੇ ਲੋਕਲ ਡੀਐਸਪੀ, ਐਸਐਚਓਸ ਤੇ ਹੋਰ ਸਾਰੇ ਆਫੀਸਰ ਜਿਹੜੇ ਸੀਗੇ, ਸਾਡੀ ਸੀਆਈਏ ਟੀਮ ਜਿਹੜੀ ਸੀਗੀ, ਉਹ ਸਾਰੇ ਆਪਾਂ ਮੌਕੇ ਦੇ ਉੱਪਰ ਪੁੱਜ ਕੇ ਤੇ ਆਪਾਂ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ। ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇੱਕ FIR ਜਿਹੜੀ ਹੈਗੀ ਆ 46 ਦਰਜ ਕੀਤੀ ਹੈ ਅੰਡਰ ਸੈਕਸ਼ਨ 299 BNS। ਤੇ ਇਸ ਸੰਬੰਧ ਵਿੱਚ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਆਰੰਭ ਕਰਕੇ ਅਲੱਗ-ਅਲੱਗ ਜਿਹੜੀ ਸਾਡੀਆਂ ਸਾਇੰਟੀਫਿਕ ਜਿਹੜੇ ਤਰੀਕੇ ਹੈ, ਸਾਡੇ ਹਿਊਮਨ ਇੰਟੈਲੀਜੈਂਸ ਦੇ ਤਰੀਕੇ ਹੈ, ਉਹਨਾਂ ਨਾਲ ਜਿਹੜਾ ਕਲਪਰੇਟ ਜਿਹੜਾ ਹੈਗਾ ਉਹਨੂੰ ਆਪਾਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦ ਤੋਂ ਜਲਦ ਜਿਹੜਾ ਸਾਡਾ ਕਲਪਰੇਟ ਜਿਹੜਾ ਹੈਗਾ ਉਹਨੂੰ ਨੈਬ ਕਰਕੇ ਜਿਹੜਾ ਹੈਗਾ ਇਸ ਇਨਵੈਸਟੀਗੇਸ਼ਨ ਨੂੰ ਆਪਾਂ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਜਿਹੜੀ ਕੰਪਲੇਂਟ ਸੀਗੀ, ਉਹ ਕਿਸ ਤਰ੍ਹਾਂ ਦੇ ਨਾਲ ਹੋਈ ਸੀ? ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਹੋਈ ਜਾਂ ਕਿਸ ਤਰ੍ਹਾਂ ਦੇ ਨਾਲ?
ਬਿਲਕੁਲ ਜੀ, ਗੁਰਦੁਆਰਾ ਦੀ ਕਮੇਟੀ ਵੱਲੋਂ ਜਿਹੜੀ ਸੀਗੀ ਕੰਪਲੇਨ ਆਈ ਹੈ ਸਾਡੇ ਕੋਲ। ਸਾਡੇ ਉੱਥੇ ਦੇ ਜਿਹੜੇ ਇੱਕ ਐਕਸ ਸਰਪੰਚ ਜਿਹੜੇ ਸੀਗੇ, ਉਹਨਾਂ ਵੱਲੋਂ ਇਹ ਕੰਪਲੇਨ ਸੀਗੀ ਤੇ ਉਹਨਾਂ ਨੇ ਕੰਪਲੇਨ ਦੇ ਵਿੱਚ ਜੋ ਦੱਸਿਆ ਕਿ ਮਾਰਨਿੰਗ ਦੇ ਵਿੱਚ ਜਦੋਂ ਉਹ ਮੱਥਾ ਟੇਕਣ ਵਾਸਤੇ ਜਾਂਦੇ ਆ ਤਾਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਸਲਾਹ ਮਸ਼ਵਰਾ ਕਰਕੇ ਤੇ ਇਹ ਇਨਫੋਰਮੇਸ਼ਨ ਜਿਹੜੀ ਸੀਗੀ ਪੁਲਿਸ ਨੂੰ ਪ੍ਰੋਵਾਈਡ ਕੀਤੀ ਤਕਰੀਬਨ 9:30 ਵਜੇ ਦੇ।
ਸਰ, ਕੈਮਰੇ ਵਗੈਰਾ ਲੱਗੇ ਹੋਏ ਸੀ?
ਬਿਲਕੁਲ ਜੀ, ਲੱਗੇ ਹੋਏ ਕੈਮਰੇ। ਉਹ ਕੈਮਰੇ ਜਿਹੜੇ ਹੈਗੇ ਅਸੀਂ ਖੰਗਾਲ ਰਹੇ ਹਾਂ। ਉਹ ਸੀਸੀਟੀਵੀ ਫੁਟੇਜ, ਡੀਵੀਆਰ ਜਿਹੜੇ ਹੈਗੇ ਆ, ਉਹਨਾਂ ਨੂੰ ਪ੍ਰੋਪਰਲੀ ਆਪਾਂ ਉਹਨਾਂ ਦੀ ਜਿਹੜੀ ਸਾਇੰਟੀਫਿਕ ਤਰੀਕੇ, ਟੈਕਨੀਕਲ ਤਰੀਕੇ ਨਾਲ ਉਹਨਾਂ ਦੀ ਜਾਂਚ ਕਰਾਂਗੇ।
ਕੋਈ ਸ਼ੰਕਾ ਜ਼ਾਹਰ ਕੀਤੀ ਹੈ ਪਿੰਡ ਵਾਲਿਆਂ ਨੇ ਜਾਂ
ਐਜ਼ ਆਫ ਨਾਓ ਇਹ ਆਪਾਂ ਅਨਨੋਨ ਬੰਦੇ ਦੇ ਉੱਪਰ ਮੁਕੱਦਮਾ ਦਰਜ ਕੀਤਾ ਹੈ। ਕੋਈ ਸ਼ੰਕਾ ਪਿੰਡ ਦੇ ਬੰਦਿਆਂ ਵੱਲੋਂ ਕੋਈ ਜ਼ਾਹਿਰ ਨਹੀਂ ਕੀਤੀ, ਲੇਕਿਨ ਫਿਰ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ ਉਹ ਹਰ ਪੱਖੋਂ ਜਿਹੜੀ ਹੈਗੀ ਹੈ ਆਪਾਂ ਉਹਨੂੰ ਉਸ ਸਿਰੇ ਤੱਕ ਲੈ ਕੇ ਜਾਵਾਂਗੇ।
ਕਿਸੇ ਨੂੰ ਹੁਣ ਤੱਕ ਰਾਉਂਡ ਅਪ ਕੀਤਾ?
ਨਹੀਂ, ਹਾਲ ਦੀ ਘੜੀ ਦੇ ਵਿੱਚ ਕੁਝ ਨਹੀਂ, ਸਾਡੀ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ।
ਸਰ, ਕੈਮਰੇ ਖਰਾਬ ਸੀ ਕਹਿੰਦੇ ਆ ਗੁਰਦੁਆਰੇ ਅੰਦਰ।
ਉਹ ਜੀ ਆਪਾਂ ਉਹ ਚੈੱਕ ਕਰ ਰਹੇ ਹਾਂ ਜੀ। ਉਹਦੇ ਵਿੱਚ ਸਾਡੀ ਜਿਹੜੀ ਟੈਕਨੀਕਲ ਟੀਮ ਜਿਹੜੀ ਹੈਗੀ ਹੈ ਮੌਕੇ ਦੇ ਉੱਪਰ ਆਈ ਹੋਈ ਹੈ। ਆਪਾਂ ਸਾਰੀਆਂ ਚੀਜ਼ਾਂ, ਸਾਰੇ ਐਂਗਲਸ ਜਿਹੜੇ ਹੈਗੇ ਉਹ ਦੇਖਦੇ।
ਰਾਤ ਵੇਲੇ ਕੋਈ ਸੀਗਾ ਨਹੀਂ ਉੱਥੇ?
ਉਹ ਆਪਾਂ ਦੇਖਦੇ ਹਾਂ ਜੀ। ਰਾਤ ਵੇਲੇ ਇਹ ਆਪਣੇ ਜਿਹੜੇ ਗ੍ਰੰਥੀ ਸਾਹਿਬ ਜਿਹੜੇ ਹੁੰਦੇ ਹੈਗੇ ਆ, ਉਹ ਅਲੱਗ ਸਾਈਡ ਦੇ ਬੈਠੇ ਹੁੰਦੇ ਆ ਤੇ ਉਹਨਾਂ ਦਾ ਸੌਣ ਦਾ ਸ਼ਯਨ ਕਕਸ਼ ਜਿਹੜਾ ਅਲੱਗ ਹੁੰਦਾ, ਤੇ ਉਹ ਸਾਰੀ ਚੀਜ਼ਾਂ ਜਿਹੜੀ ਹੈਗੀ ਆ ਦੌਰਾਨੇ ਹੁਣ ਆਪਾਂ ਇਨਵੈਸਟੀਗੇਸ਼ਨ ਆਰੰਭ ਕਰ ਦਿੱਤੀ ਹੈ। ਹਰ ਪਹਿਲੂ ਜਿਹੜਾ ਹੈਗਾ ਆਪਾਂ ਜਿਹੜਾ ਇਹਨੂੰ ਵਾਚਿਆ ਜਾ
Thank you.